ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ, G N D S academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਸੋ ਜਿਹੜੇ ਸਪੈਸ਼ਲ ਐਜੂਕੇਟਰ ਦੇ ਤੌਰ ਤੇ ਟੀਚਰ ਭਰਤੀ ਕੀਤੇ ਜਾਣੇ ਸੀ, ਉਸ ਦੇ ਨਾਲ ਰਿਲੇਟਡ ਇਹ ਗਜਟ ਹੈ ਜਿਹੜਾ, ਠੀਕ ਹੈ ਜੀ, ਉਹਦੇ ਬਾਰੇ ਜਾਣਕਾਰੀ ਲੈਂਦੇ ਆ। ਤੁਹਾਨੂੰ ਜਿਹੜੀ ਹੈਗੀ ਹੈ ਡਿਟੇਲ ਦੱਸਦੇ ਆ, ਕਿਉਂਕਿ ਇਹਦੇ ਵਿੱਚ ਤੁਹਾਨੂੰ ਕ੍ਰਾਈਟੀਰੀਆ ਕੀ ਹੋਊਗਾ, ਠੀਕ ਹੈ ਜੀ, ਜਿਹੜਾ ਹੈਗਾ ਤੁਹਾਡੇ ਸਰਵਿਸ ਰੂਲ ਕਿਹੜੇ ਹੋਣਗੇ, ਉਹ ਸਾਰੀ ਜਾਣਕਾਰੀ ਹੈ। ਆਓ ਆਪਾਂ ਪੜ੍ਹਦੇ ਹਾਂ ਇਸ ਨੂੰ ਧਿਆਨ ਦੇ ਨਾਲ। ਦੇਖੋ ਵੀ ਗਰੁੱਪ ਸੀ ਦੇ ਸਰਵਿਸ ਰੂਲ ਦੋ ਹਜ਼ਾਰ ਅਠਾਰਾਂ ਦੇ ਮੁਤਾਬਕ ਜਿਹੜੇ ਰੂਲਸ ਨੇ ਉਹ ਮਤਲਬ ਇੱਥੇ ਲਾਗੂ ਹੋਏ ਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ punjab ਐਜੂਕੇਸ਼ਨ ਦੇ ਵਿੱਚ ਟੀਚਿੰਗ ਕੇਡਰ ਦੇ ਵਿੱਚ ਗਰੁੱਪ ਸੀ ਲੈਵਲ ਦੇ ਰੂਲਸ ਪੱਚੀ ਹੈ ਜਿਹੜੇ ਅਮੈਂਡਡ ਹੋ ਚੁੱਕੇ ਆ ਹੁਣ। ਅਮੈਂਡਮੈਂਟ ਦੇ ਤਹਿਤ ਇੱਥੇ ਵੀ ਜਿਹੜੇ ਹੈਗੇ ਨੇ ਤੁਹਾਡੇ ਮੇਨ ਜਿਹੜੇ ਇਫੈਕਟ ਨੇ, ਜੋ ਗਜ਼ਟ ਦੇ ਵਿੱਚ ਨੋਟੀਫਿਕੇਸ਼ਨ ਦੇ ਵਿੱਚ ਤੁਹਾਨੂੰ ਮੇਨ ਪੁਆਇੰਟ ਨੇ, ਉਹਨਾਂ ਦੇ ਵਿੱਚ ਜਾਣਕਾਰੀ ਦੇਣ ਜਾ ਰਹੇ ਹਾਂ, ਜਿਹੜੀਆਂ ਕਿ ਤੁਹਾਡੇ ਸਪੈਸ਼ਲ ਐਜੂਕੇਟਰ ਦੇ ਤੌਰ ਤੇ ਟੀਚਿੰਗ ਦੇ ਵਿੱਚ ਜੋ ਪੋਸਟਾਂ ਆ ਰਹੀਆਂ ਨੇ, ਮਾਸਟਰ ਕੇਡਰ ਦੀਆਂ ਪੋਸਟਾਂ ਨੇ, ਉਹਦੇ ਸਰਵਿਸ ਰੂਲ ਦੇ ਮੁਤਾਬਕ ਪੈਂਤੀ ਹਜ਼ਾਰ ਚਾਰ ਸੌ ਜਿਹੜੀ ਹੈਗੀ ਹੈ ਤੁਹਾਡੀ ਸੈਲਰੀ ਉਹ ਰਹਿਣ ਵਾਲੀ ਹੈ, ਠੀਕ ਹੈ ਜੀ। ਇਨ ਦਾ ਸੈਡ ਰੂਲਸ ਜਿਹੜੇ ਵੀਹ ਦੇ ਤਹਿਤ, ਸੀਰੀਅਲ ਨੰਬਰ ਬਾਰਾਂ ਦੇ ਤਹਿਤ ਜਿਹੜੀਆਂ ਤੁਹਾਨੂੰ ਇੰਸਟਰਕਸ਼ਨਸ ਨੇ ਸਪੈਸ਼ਲ ਐਜੂਕੇਟਰ ਜਿਹੜੇ ਹੈਗੇ ਨੇ ਮਾਸਟਰ ਕੇਡਰ ਦੇ ਤਹਿਤ ਸਾਥੀਓ, ਉਹਦੀ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਦੇਵਾਂਗੇ, ਜਿਸ ਦੇ ਵਿੱਚ ਕਿਹਾ ਕਿ ਉਹਨਾਂ ਨੇ ਪਝੱਤਰ ਪਰਸੈਂਟ ਤੇ ਪੱਚੀ ਪਰਸੈਂਟ ਪ੍ਰਮੋਸ਼ਨ ਦੇ ਤਹਿਤ ਅਮੈਂਡਮੈਂਟ ਜਿਹੜੀ ਕੀਤੀ ਗਈ, ਚੌਦਾਂ ਪਰਸੈਂਟ ਜਿਹੜੇ ਈਟੀਟੀ ਤੇ ਚਾਰ ਪਰਸੈਂਟ ਐਚਟੀ। ਇਸੇ ਤਰ੍ਹਾਂ should have passed graduation in the stream of recognized university। ਧਿਆਨ ਚ ਰੱਖੋ ਜੀ, ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਤੁਹਾਡੀ ਇੰਸਟੀਚਿਊਟ ਵਿਦ ਐਟ ਪਚਵੰਜਾ ਪਰਸੈਂਟ, ਪਚਵੰਜਾ ਪਰਸੈਂਟ ਮਾਰਕਸ ਦੀ ਜਿਹੜੀ ਸ਼ਰਤ ਆ ਉਹ ਇੱਥੇ ਲਾਗੂ ਹੈ ਜੀ। General category, case of general category and fifty percent marks case of schedule caste, ਠੀਕ ਹੈ ਜੀ। ਸੋ ਇਸ ਨੂੰ ਵੰਡ ਦਿੱਤਾ ਗਿਆ, ਸ਼ਡਿਊਲ ਕਾਸਟ ਦੇ ਲਈ ਪੰਜਾਹ ਪਰਸੈਂਟ ਤੇ ਜਨਰਲ ਕੈਟਾਗਰੀ ਨੂੰ ਜਿਹੜੀ ਇੱਥੇ ਹਾਨੀ ਝੱਲਣੀ ਪਊਗੀ ਉਹਨਾਂ ਦੇ ਲਈ ਪਚਵੰਜਾ ਪਰਸੈਂਟ ਦੀ ਜਿਹੜੀ ਸ਼ਰਤ ਹੈ ਉਹ ਕੰਸੀਡਰ ਕੀਤੀ ਹੈ। ਸੋ ਡਿਪਾਰਟਮੈਂਟ ਨੇ ਨਵੇਂ ਜਿਹੜੇ ਰੂਲ ਅਮੈਂਡ ਹੋਏ ਆ ਉਹਨਾਂ ਦੇ ਮੁਤਾਬਕ। ਸੋ ਇਸੇ ਤਰ੍ਹਾਂ ਸਾਥੀਓ, from teaching and non teaching staff ਦੇ ਵਿੱਚ ਕਹਿੰਦੇ ਕਿ who have experience of working such as a minimum period of four years regular basis who possess qualification। ਇਹ ਜਿਹੜੇ ਮਤਲਬ ਰੈਗੂਲਰ ਬੇਸ ਤੇ ਨੇ, ਐਕਸਪੀਰੀਅੰਸ ਹੈ ਜਿਹੜਾ ਉਹਨਾਂ ਦੇ ਕੋਲੇ, ਉਹਨਾਂ ਨਾਲ ਰਿਲੇਟਡ ਜਾਣਕਾਰੀ ਆ ਗਈ। ਇਸੇ ਤਰ੍ਹਾਂ ਅੱਗੇ ਤੁਹਾਨੂੰ ਜਿਹੜਾ ਹੈਗਾ ਸਾਥੀਓ, ਬੈਕਵਰਡ ਕਲਾਸ ਦੇ ਵਿੱਚ ਜਿਹੜਾ ਇੱਕ ਪਰਸੈਂਟ ਸੀ ਐਚ ਟੀ ਤੇ ਚਾਰ ਪਰਸੈਂਟ ਜਿਹੜੇ ਹੈਗੇ ਨੇ ਅਦਰ ਕੈਟਾਗਰੀਜ਼ ਦੇ ਨਾਲ ਰਿਲੇਟਡ ਨੇ, ਇਹਨਾਂ ਦੇ ਵਿੱਚ ਵੀ should have pass the bachelor degree ਕਿਹਾ ਗਿਆ ਤੁਹਾਨੂੰ, ਠੀਕ ਹੈ ਜੀ, ਬੀਐਡ ਤੇ ਸਪੈਸ਼ਲ ਬੀਐਡ, ਠੀਕ ਹੈ ਜੀ, education, special education B Ed and special education recognized council of R C T ਦੇ ਤਹਿਤ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਤੁਹਾਡੀ ਜਿਹੜੀ ਉਹ ਕੀਤੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਜੀ ਨਾਲ ਦੀ ਨਾਲ ਜਿਹੜੀ ਬੈਚਲਰ ਡਿਗਰੀ ਹੈ, ਬੀਐਡ ਹੈ, ਉਹਦੇ ਵਿੱਚ ਜਿਹੜਾ ਸਬਜੈਕਟ ਹੈ, ਠੀਕ ਹੈ ਜੀ, ਸਬਜੈਕਟ ਜਿਹੜਾ ਹੈਗਾ ਇੱਥੇ ਕੰਸੀਡਰ ਕੀਤਾ ਹੋਇਆ, ਧਿਆਨ ਰੱਖੋ, ਬੀਐਡ ਦੇ ਵਿੱਚ any subject and diploma in education, special education ਦੇ ਵਿੱਚ ਡਿਪਲੋਮਾ ਹੋਵੇ, ਠੀਕ ਹੈ ਜੀ, ਬੀਐਡ ਹੋਵੇ ਕਿਸੇ ਵੀ ਸਬਜੈਕਟ ਦੀ ਤੇ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਨਾਲ ਡਿਪਲੋਮਾ ਮੰਗਿਆ ਗਿਆ ਤੁਹਾਨੂੰ, ਡੀਐਡ ਤੇ ਸਪੈਸ਼ਲ ਜਿਹੜੀ ਡੀਐਡ ਜਾਂ ਕਹਿ ਲਓ ਕਿ ਈਟੀਟੀ ਹੈ, ਜਾਂ ਕਹਿ ਲਓ ਕਿ ਇੱਕ ਤਰ੍ਹਾਂ ਦਾ ਉਹ ਡਿਪਲੋਮਾ ਜਿਹੜਾ ਤੁਹਾਨੂੰ ਸਪੈਸ਼ਲ ਐਜੂਕੇਸ਼ਨ ਦੇ ਨਾਲ ਮਾਨਤਾ ਦਿੰਦਾ, ਵੀ ਇਕੱਲੀ ਬੀਐਡ ਵਾਲੇ ਹੀ ਅਪਲਾਈ ਨਹੀਂ ਕਰ ਸਕਦੇ, ਉਹਨਾਂ ਦਾ ਸਪੈਸ਼ਲ ਐਜੂਕੇਸ਼ਨ ਦਾ ਜਿਹੜਾ ਡਿਪਲੋਮਾ ਉਹ ਕੀਤਾ ਹੋਣਾ ਜ਼ਰੂਰੀ ਹੈ। ਇਸੇ ਤਰ੍ਹਾਂ ਨਾਲ ਦੀ ਨਾਲ ਜਿਹੜੇ ਹੋਰ ਤੁਹਾਨੂੰ ਪੁੱਛ ਕਹਿੰਦੇ ਕਿ should have pass bachelor degree of B Ed, ਠੀਕ ਹੈ ਜੀ, ਤੇ ਨਾਲ ਦੀ ਨਾਲ ਕਹਿੰਦੇ ਹੈਗੇ ਜੀ in any subject of post, ਦੇਖੋ ਜਾਂ ਕੀ ਹੈ ਤੁਹਾਡਾ ਐਨੀ ਸਬਜੈਕਟ ਦੇ ਵਿੱਚ post graduate professional diploma special education ਦੇ ਵਿੱਚ ਜਿਹੜਾ ਤੁਹਾਡਾ ਪੋਸਟ ਗ੍ਰੈਜੂਏਟ ਹੋਣਾ ਚਾਹੀਦਾ ਹੈ, ਪ੍ਰੋਫੈਸ਼ਨਲ ਡਿਪਲੋਮਾ ਹੋਣਾ ਚਾਹੀਦਾ ਹੈ ਸਪੈਸ਼ਲ ਐਜੂਕੇਸ਼ਨ ਦੇ ਵਿੱਚ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਇਸੇ ਤਰ੍ਹਾਂ ਜੀ ਅੱਗੇ ਜਿਹੜਾ ਹੈਗਾ ਤੁਹਾਡਾ, ਸੌਰੀ, ਇਹ ਕਿਸੇ ਵੀ ਯੂਨੀਵਰਸਿਟੀ ਤੋਂ, ਮਤਲਬ ਜਿਹੜੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਹੈ, ਉੱਥੋਂ ਜਿਹੜੇ ਤੁਹਾਡੇ ਕੁਆਲੀਫਿਕੇਸ਼ਨ ਹੈ ਉਹ ਕੀਤੀ ਹੋਣੀ ਜ਼ਰੂਰੀ ਹੈ। ਸੋ ਸਾਥੀਓ, ਇਹ ਜਾਣਕਾਰੀ ਸੀ ਜਿਹੜੀ ਤੁਹਾਡੀ ਮਾਸਟਰ ਕੇਡਰ ਦੀਆਂ ਸੋਲਾਂ ਸੌ ਪੰਜਾਹ ਪੋਸਟਾਂ ਆ ਰਹੀਆਂ ਨੇ। ਇਸੇ ਤਰ੍ਹਾਂ ਨਾਲ ਦੀ ਨਾਲ ਜਿਹੜਾ ਨੋਟੀਫਿਕੇਸ਼ਨ ਗਿਆਰਾਂ ਜੁਲਾਈ ਦੇ ਤਹਿਤ ਤੁਹਾਨੂੰ ਹੈਗਾ ਅਮੈਂਡਮੈਂਟ ਕੀਤੀ ਹੈ, ਜਿਹਦੇ ਵਿੱਚ ਤੁਹਾਨੂੰ ਪ੍ਰਾਇਮਰੀ ਤੇ ਸਪੈਸ਼ਲ ਐਜੂਕੇਟਰ ਟੀਚਰ ਹੈ ਜਿਹੜੀਆਂ ਸਾਢੇ ਉੱਨੀ ਸੌ ਪੋਸਟਾਂ ਆ ਰਹੀਆਂ ਨੇ, ਉਹਦੇ ਵਿੱਚ ਉਨੱਤੀ ਹਜ਼ਾਰ ਦੋ ਸੌ ਜਿਹੜੀ ਪੇ ਹੈ, ਠੀਕ ਹੈ ਜੀ, called Punjab State Elementary Education E T T ਦੀਆਂ ਪੋਸਟਾਂ ਨੇ। ਇਹਦੇ ਵਿੱਚ ਵੀ ਤੁਹਾਨੂੰ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਕੋਈ ਨਾ ਕੋਈ ਡਿਪਲੋਮਾ ਜਿਹੜਾ ਮੰਗਿਆ, ਉਹਦੀ ਗੱਲ ਆਪਾਂ ਅੱਗੇ ਕਰਦੇ ਹਾਂ। In the Punjab State Elementary Education Teaching Cadre Group C Service Rule ਦੋ ਹਜ਼ਾਰ ਅਠਾਰਾਂ, ਇਹਦੇ ਮੁਤਾਬਕ ਜਿਹੜਾ ਹੈਗਾ ਜੀ ਤੁਹਾਨੂੰ special educator teacher primary, special educator teacher primary ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਜੀ ਇਹ ਨੱਬੇ ਪਰਸੈਂਟ ਅਤੇ ਦਸ ਪਰਸੈਂਟ ਜਿਹੜਾ ਕੋਟਾ ਹੈ ਉਹ ਉਹਦੇ ਤਹਿਤ ਜਿਹੜਾ ਹੈਗਾ ਕਲੀਅਰ ਕੀਤਾ ਗਿਆ ਹੈ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਪਾਸ ਦਾ ਪ੍ਰਮੋਸ਼ਨ ਗ੍ਰੈਜੂਏਸ਼ਨ ਪੀਰੀਅਡ ਦੇ ਵਿੱਚ ਉਹਨਾਂ ਦੇ ਵਿੱਚ ਦਸ ਪਰਸੈਂਟ ਦੇ ਲੋਕ ਨੇ ਜਿਹੜੇ ਹੋਣਗੇ, ਅੱਠ ਪਰਸੈਂਟ ਹੈ ਜਿਹੜੇ ਉਹ ਯੂਨੀਵਰਸਿਟੀ ਜਾਂ ਇੰਸਟੀਚਿਊਟ ਦੇ ਵਿੱਚ, ਤੇ ਪ੍ਰਾਇਮਰੀ ਐਟਲੀਸਟ ਪੰਜਾਹ ਪਰਸੈਂਟ ਮਾਰਕਸ ਹੈ ਜਿਹੜੇ ਤੁਹਾਡੇ ਸਾਥੀਓ ਜਿਹੜੇ ਉਹ ਹੋਣੇ ਚਾਹੀਦੇ ਨੇ।
ਇਸੇ ਤਰ੍ਹਾਂ ਇਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇੱਥੇ ਜੀ ਤੁਹਾਨੂੰ ਪੰਜਾਹ ਪਰਸੈਂਟ ਮੰਗੇ ਨੇ, ਠੀਕ ਹੈ, ਮੇਬੀ ਹਾਂ, primary at least fifty percent school marks in the teacher caste of general ਤੇ ਦੋ ਪਰਸੈਂਟ ਕੈਟਾਗਰੀ ਹੈ, ਪੰਤਾਲੀ percent marks in physical case of training schedule ਜਿਹੜਾ ਇੰਸਟ੍ਰਕਟਰ ਕਾਸਟਸ ਨੇ, ਠੀਕ ਹੈ, ਪੀਟੀਆਈ ਦੇ ਤਹਿਤ ਜਿਹੜੇ ਵਰਕਿੰਗ ਕਰਦੇ ਨੇ, ਟ੍ਰਾਈਬਸ ਨਾਲ ਰਿਲੇਟਡ ਨੇ, ਬੈਕਵਰਡ ਕਲਾਸਿਸ ਨੇ, ਠੀਕ ਹੈ ਜੀ। ਇਸੇ ਤਰ੍ਹਾਂ ਜਿਹੜਾ ਤੁਹਾਡਾ ਹੈਗਾ ਜੀ ਇਹ ਰੂਲ ਅਮੈਂਡ ਹੋ ਕੇ ਜਿਹੜਾ ਤੁਹਾਡਾ ਨਵਾਂ ਨੋਟੀਫਿਕੇਸ਼ਨ ਆ, ਉਹ ਇਸ ਤਰ੍ਹਾਂ ਦਾ ਹੈ, ਜਿਸ ਦੇ ਵਿੱਚ ਤੁਹਾਨੂੰ ਉਹਨਾਂ ਨੇ ਪੁੱਛਿਆ ਦੋਸਤੋ ਕਿ ਜਿਹੜੇ ਹੈਗੇ ਫਿਜ਼ੀਕਲੀ ਹੈਂਡੀਕੈਪਡ ਕੈਂਡੀਡੇਟ ਨੇ ਕਲਾਸਿਸ, ਠੀਕ ਆ, ਉਹਨਾਂ ਦੇ ਲਈ ਵੀ, ਤੇ ਨਾਲ ਦੀ ਨਾਲ should have passed diploma in education of special। ਇੱਥੇ ਵੀ ਤੁਹਾਨੂੰ ਜਿਹੜਾ ਜੀ ਸਪੈਸ਼ਲ ਐਜੂਕੇਸ਼ਨ ਦਾ ਡਿਪਲੋਮਾ ਮੰਗਿਆ ਗਿਆ। ਸੋ ਕੱਲੀ ਈਟੀਟੀ ਨਾਲ ਤੁਹਾਡੀ ਗੱਲ ਨਹੀਂ ਬਣਨੀ, ਠੀਕ ਹੈ ਜੀ। ਜਿਹੜੇ ਸਾਥੀਆਂ ਦਾ ਸਪੈਸ਼ਲ ਐਜੂਕੇਸ਼ਨ ਦੇ ਨਾਲ ਡਿਪਲੋਮਾ ਕੀਤਾ ਹੋਇਆ, ਉਹੀ ਜਿਹੜੇ ਹੈਗੇ ਨੇ ਅਪਲਾਈ ਕਰ ਸਕਦੇ ਨੇ। ਰੈਕਗਨਾਈਜ਼ਡ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਜਿਹੜਾ ਤੁਹਾਡਾ ਉਹ ਕੀਤਾ ਹੋਇਆ ਹੋਣਾ ਚਾਹੀਦਾ। ਤੇ ਜਾਂ ਫਿਰ ਸਾਥੀਓ should have passed other qualified qualification ਦੇ ਵਿੱਚ ਜਿਹੜਾ ਹੈਗਾ ਸਰਟੀਫਿਕੇਟ ਆਫ ਇਕੁਇਵਲੈਂਸੀ ਦੇ ਤਹਿਤ ਤੁਸੀਂ ਜਿਹੜਾ ਹੈਗਾ ਯੂਨੀਵਰਸਿਟੀ ਤੋਂ ਗਾਈਡਲਾਈਨਸ ਦੇ ਮੁਤਾਬਕ ਯੂਜੀਸੀ ਦੇ ਤਹਿਤ ਜਿਹੜਾ ਹੈਗਾ ਕੋਈ ਵੀ ਡਿਪਲੋਮਾ ਜਿਹੜਾ ਸਪੈਸ਼ਲ ਐਜੂਕੇਸ਼ਨ ਨਾਲ ਰਿਲੇਟਡ ਹੈ, ਉਹ ਕੀਤਾ ਹੋਇਆ ਹੋਣਾ ਜ਼ਰੂਰੀ ਹੈ, ਤੁਹਾਡਾ ਕੀਤਾ ਹੋਇਆ ਹੋਣਾ ਚਾਹੀਦਾ। ਸੋ ਇੱਥੇ ਇਹ ਗੱਲ ਤੁਹਾਡੀ ਜਿਹੜੀ ਹੈਗੀ ਹੈ ਸਾਥੀਓ, ਉਹ ਕਲੀਅਰ ਹੋ ਚੁੱਕੀ ਹੈ ਕਿ ਜਿਹੜੀਆਂ ਇਹ ਪੋਸਟਾਂ ਨੇ, ਇਹਦੇ ਵਿੱਚ ਜਿਹੜੀਆਂ ਈਟੀਟੀ ਦੀਆਂ ਪੋਸਟਾਂ ਨੇ, ਠੀਕ ਹੈ ਜੀ, ਸਪੈਸ਼ਲ ਐਜੂਕੇਸ਼ਨ ਡਿਪਲੋਮਾ ਹੋਣਾ ਚਾਹੀਦਾ ਐਜੂਕੇਸ਼ਨ ਦੇ ਵਿੱਚ, ਤੇ ਨਾਲ ਦੀ ਨਾਲ ਜਿਹੜੀਆਂ ਤੁਹਾਡੀਆਂ ਇੱਥੇ ਪੋਸਟਾਂ ਨੇ ਮਾਸਟਰ ਕੇਡਰ ਦੀਆਂ, ਉਹਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਹੈ ਸ਼ਰਤ ਪਚਵੰਜਾ ਪਰਸੈਂਟ ਦੀ ਲੱਗ ਕੇ ਆ ਚੁੱਕੀ ਹੈ। ਸੋ ਇਹ ਪਚਵੰਜਾ ਪਰਸੈਂਟ ਜਿਹੜੀ ਮਤਲਬ ਨਾਰਮਲ ਮਾਸਟਰ ਕੇਡਰ ਹੈ, ਉਹਦੇ ਵਿੱਚ ਵੀ ਇੰਪਲੀਮੈਂਟ ਹੁੰਦੀ ਹੈ, ਜਿਹਦੇ ਵਿੱਚ ਯੂਨੀਅਨਸ ਨੇ ਕਾਫੀ ਮਤਲਬ ਜਿਹੜਾ ਹੈਗਾ ਸੰਘਰਸ਼ ਕੀਤਾ, ਪਰ ਉਹਨਾਂ ਨੂੰ ਹਜੇ ਤੱਕ ਕੋਈ ਜ਼ਿਆਦਾ ਸਫਲਤਾ ਨਹੀਂ ਮਿਲੀ, ਕਿਉਂਕਿ ਕੇਡਰ ਦਾ ਸਾਥ ਹੈ ਜਿਹੜਾ ਉਹ ਉਹਨਾਂ ਨੂੰ ਓਨੇ ਹਾਈ ਲੈਵਲ ਤੇ ਨਹੀਂ ਮਿਲ ਰਿਹਾ। ਤੇ ਮੋਸਟਲੀ ਜਿਹੜੇ ਹੈਗੇ ਅੱਸੀ ਪਰਸੈਂਟ ਕੈਂਡੀਡੇਟ ਨੇ, ਉਹ ਉਹ ਨੇ ਜਿਨ੍ਹਾਂ ਦੇ ਮਾਰਕਸ ਹੈ ਜਿਹੜੇ ਉਹ ਪੰਜਾਹ ਪਰਸੈਂਟ ਤੋਂ ਲੈਸ ਨੇ, ਠੀਕ ਹੈ ਜੀ। ਕਿਉਂ? ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੀ ਗ੍ਰੈਜੂਏਸ਼ਨ ਆ ਸਾਥੀਓ, ਉਹਦੇ ਵਿੱਚ ਜਿਹੜੀ ਹੈਗੀ ਹੈ ਮਤਲਬ ਅਸੈਸਮੈਂਟ ਨਹੀਂ ਹੁੰਦੀ ਸੀ, ਅਸੈਸਮੈਂਟ ਨਹੀਂ ਹੁੰਦੀ ਸੀ, ਇਸੇ ਕਰਕੇ ਉਹਨਾਂ ਦੇ ਮਾਰਕਸ ਨੇ ਜਿਹੜੇ ਉਹ ਘੱਟ ਨੇ। ਹਾਲਾਂਕਿ ਜਿਹੜੀ ਸ਼ਰਤ ਹੈ ਬੀਐਡ ਦੀ, ਬੀਐਡ ਦੇ ਵਿੱਚ ਇਹ ਪੰਤਾਲੀ ਪਰਸੈਂਟ ਵਾਲੇ ਵੀ ਜਿਹੜੇ ਹੈਗੇ ਤੇ ਪੰਜਾਹ ਪਰਸੈਂਟ ਵਾਲੇ ਵੀ ਜਿਹੜੇ ਬੀਐਡ ਕਰ ਸਕਦੇ ਆ, ਉਹ ਟੈਟ ਵੀ ਕੁਆਲੀਫਾਈ ਹੋ ਚੁੱਕੇ ਆ। ਪਰ ਉਹਨਾਂ ਦੇ ਉੱਪਰ ਸਭ ਤੋਂ ਵੱਡੀ ਜਿਹੜੀ ਮਤਲਬ ਸਰਕਾਰ ਨੇ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਲੌਕਿੰਗ ਕੀਤੀ ਹੈ ਸਿਸਟਮ ਦੇ ਤਹਿਤ ਉਹਨਾਂ ਨੂੰ ਬਾਹਰ ਕੱਢਣ ਦਾ ਡਾਇਰੈਕਟਲੀ ਇਨਡਾਇਰੈਕਟਲੀ ਕੋਸ਼ਿਸ਼ ਕੀਤੀ ਗਈ ਹੈ ਪੋਸਟਾਂ ਦੇ ਵਿੱਚ, ਉਹ ਪਚਵੰਜਾ ਪਰਸੈਂਟ ਦੀ ਸ਼ਰਤ ਹੈ ਜਿਹੜੀ ਕਿ ਇੱਥੇ ਲੱਗ ਕੇ ਆ ਚੁੱਕੀ ਹੈ। ਸੋ ਆਉਣ ਵਾਲੇ ਮਾਸਟਰ ਕੇਡਰਾਂ ਦੇ ਵਿੱਚ ਵੀ ਇਹ ਸ਼ਰਤ ਤੇ ਹਲੇ ਸਰਕਾਰ ਹੂਬਹੂ ਇਹਨਾਂ ਕੰਡੀਸ਼ਨਾਂ ਤੇ ਕਾਇਮ ਹੈ। ਸੋ ਇਹਦੇ ਤੇ ਭਾਈ ਤੁਸੀਂ ਆਪਦਾ ਯੂਨੀਅਨਾਂ ਦੇ ਨਾਲ ਮਿਲ ਕੇ ਇਸ ਸਮੱਸਿਆ ਦਾ ਹੱਲ ਹੈ ਜਿਹੜਾ ਉਹ ਕਰਾ ਸਕਦੇ ਹੋ। ਸੋ ਇਸ ਦੇ ਨਾਲ ਲਗਭਗ ਅੱਸੀ ਪਝੱਤਰ ਅੱਸੀ ਪਰਸੈਂਟ ਜਿਹੜਾ ਕੇਡਰ ਹੈ, ਉਹ ਡਾਇਰੈਕਟਲੀ ਇਨਡਾਇਰੈਕਟਲੀ ਪੋਸਟਾਂ ਦੇ ਵਿੱਚੋਂ ਬਾਹਰ ਹੁੰਦਾ ਹੈ। ਇਸ ਸ਼ਰਤ ਦੇ ਤਹਿਤ ਹੀ ਜਿਹੜਾ ਹੈਗਾ ਸਰਕਾਰ ਨੂੰ ਮਤਲਬ ਜਿਹੜਾ ਹੈਗਾ ਘੱਟ ਪੋਸਟਾਂ ਵੀ ਫਿਲ ਕਰਨੀਆਂ ਪੈਣਗੀਆਂ, ਠੀਕ ਆ, ਡਾਟਾ ਬਹੁਤ ਘੱਟ ਜੂਗਾ। ਤੇ ਇਹਦੇ ਵਿੱਚ ਕਸੂਰ ਸਿਰਫ ਇਹ ਹੈ ਕਿ ਜਿਹੜੇ ਉਸ ਟਾਈਮ ਤੇ ਅਸੈਸਮੈਂਟ ਨਹੀਂ ਹੁੰਦੀ ਸੀ, ਉਹਨਾਂ ਸਾਥੀਆਂ ਦੇ ਮਾਰਕਸ ਨੇ ਜਿਹੜੇ ਉਹ ਪਚਵੰਜਾ ਪਰਸੈਂਟ ਤੋਂ ਘੱਟ ਨੇ ਜਾਂ ਨੀਅਰ ਅਬਾਊਟ ਪਚਵੰਜਾ ਪਰਸੈਂਟ ਨੇ। ਸੋ ਇਹਦੇ ਵਿੱਚ ਮਤਲਬ ਡਿਪਾਰਟਮੈਂਟਸ ਹੈ ਜਿਹੜੇ, ਠੀਕ ਹੈ ਜੀ, ਜਾਂ ਯੂ ਜੀ ਸੀ ਹੈ ਜਿਹੜਾ, ਉਹਨਾਂ ਦੇ ਰੂਲਾਂ ਦੇ ਮੁਤਾਬਕ ਉਹ ਟੈਟ ਵੀ ਕਲੀਅਰ ਕਰ ਚੁੱਕੇ ਨੇ ਤੇ ਅੱਗੇ ਜਾ ਕੇ ਜਿਹੜਾ ਹੈਗਾ ਆਪਣਾ ਮਤਲਬ ਪੋਸਟਾਂ ਨੂੰ ਉਡੀਕਦੇ ਓਵਰੇਜ ਵੀ ਹੋ ਗਏ ਨੇ, ਪਰ ਉਹਨਾਂ ਤੇ ਫਿਰ ਇਹ ਸ਼ਰਤ ਲੱਗਣੀ ਜਿਹੜੀ ਹੈਗੀ ਆ ਬਿਲਕੁਲ ਬੇਤੁਕੀ ਆ, ਕਿਉਂਕਿ ਬੀਐਡ ਦੇ ਵਿੱਚ ਤੁਸੀਂ ਜਿਹੜਾ ਹੈਗਾ ਉਹਨਾਂ ਨੂੰ ਪੰਜਾਹ ਪਰਸੈਂਟ ਤੇ ਬੀਐਡ ਕਰਵਾ ਰਹੇ ਹੋ ਤੇ ਪੰਤਾਲੀ ਪਰਸੈਂਟ ਤੇ ਬੀਐਡ ਕਰਵਾ ਰਹੇ ਹੋ, ਪਰ ਸ਼ਰਤ ਬਾਅਦ ਦੇ ਵਿੱਚ ਉਹਨਾਂ ਤੇ ਪਚਵੰਜਾ ਪਰਸੈਂਟ ਦੀ ਥੋਪ ਰਹੇ ਹੋ, ਜਿਹੜੀ ਕਿ ਇੱਕ ਮਤਲਬ ਬਿਲਕੁਲ ਹੀ ਕਹਿ ਲਓ ਕਿ ਕੋਈ ਤਰਕ ਸੰਗਤ ਨਹੀਂ ਇਹਦੀ। ਪੋਸਟਾਂ ਜਿਹੜੀਆਂ ਜੌਬਸ ਨੇ, ਜਿਹੜੀ ਨੌਕਰੀ ਸਰਕਾਰ ਦੇ ਰਹੀ ਹੈਗੀ, ਉਹ ਸਰਕਾਰ ਨੌਕਰੀ ਹੈ ਜਿਹੜੀ ਉਹ ਗ੍ਰੈਜੂਏਸ਼ਨ ਬੇਸ ਤੇ ਨਹੀਂ ਦੇ ਰਹੀ, ਠੀਕ ਹੈ। ਸਰਕਾਰ ਨੌਕਰੀ ਦੇ ਰਹੀ ਹੈਗੀ ਟੈਟ ਦੇ ਬੇਸ ਤੇ, ਬੀਐਡ ਦੇ ਬੇਸ ਤੇ। ਤੇ ਇੱਥੇ ਜਿਹੜੀ ਹੈਗੀ ਹੈ ਸ਼ਰਤ ਜਿਵੇਂ ਕਿ ਤੁਹਾਨੂੰ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਦੇ ਲੱਗੀ ਦੇਖਣ ਨੂੰ ਮਿਲੀ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜੇ ਹੈਗੇ ਨੇ ਆਉਣ ਵਾਲੇ ਮਾਸਟਰ ਕੇਡਰ ਜੇ ਕੱਢਣਗੇ ਤਾਂ, ਠੀਕ ਹੈ, ਤਾਂ ਉਹਦੇ ਵਿੱਚ ਵੀ ਤੁਹਾਨੂੰ ਨਾ ਮਾਤਰ ਦੀਆਂ ਪੋਸਟਾਂ ਦੇਖਣ ਨੂੰ ਮਿਲਣਗੀਆਂ। ਇੱਥੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੋਸਟਾਂ ਦੀ ਗਿਣਤੀ ਹੈ ਜਿਹੜੀ ਉਹ ਬਹੁਤ ਘੱਟ ਹੋਊਗੀ ਤੇ ਨਾਲ ਦੀ ਨਾਲ ਪਚਵੰਜਾ ਪਰਸੈਂਟ ਸ਼ਰਤ ਹੋਊਗੀ, ਜਿਹਦੇ ਕਰਕੇ ਜਿਹੜਾ ਕੇਡਰ ਹੈ ਪਝੱਤਰ ਅੱਸੀ ਪਰਸੈਂਟ ਡਾਇਰੈਕਟਲੀ ਬਾਹਰ ਹੋ ਜਾਊਗਾ ਬਿਨਾਂ ਕਿਸੇ ਮੁਕਾਬਲੇ ਤੋਂ, ਤੇ ਜਿਹਦਾ ਨੁਕਸਾਨ ਹੈ ਜਿਹੜਾ ਉਹਨਾਂ ਬੇਰੁਜ਼ਗਾਰਾਂ ਨੂੰ ਮਿਲੂਗਾ ਜਿਹੜੇ ਪਿਛਲੇ ਵੀਹ ਵੀਹ ਸਾਲ ਤੋਂ, ਪੰਦਰਾਂ ਪੰਦਰਾਂ ਸਾਲ ਤੋਂ ਮੌਕੇ ਦੀ ਉਡੀਕ ਦੇ ਵਿੱਚ ਹਨ। ਲਗਭਗ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਿਹੜਾ ਹੈਗਾ ਕੋਈ ਵੀ ਵੱਡਾ ਮਾਸਟਰ ਕੇਡਰ ਦੇਖਣ ਨੂੰ ਨਹੀਂ ਮਿਲਿਆ। ਐਸ ਐਸ ਟੀ ਤੇ ਪੰਜਾਬੀ ਹਿੰਦੀ ਦੀਆਂ ਪੋਸਟਾਂ ਦਾ ਤੁਸੀਂ ਸਮਝ ਲਓ ਵੀ ਇਹਨਾਂ ਨੂੰ ਦੋ ਹਜ਼ਾਰ ਪੰਦਰਾਂ, ਚੌਦਾਂ ਪੰਦਰਾਂ ਤੋਂ ਬਾਅਦ ਹੀ ਨਹੀਂ ਦੇਖਣ ਨੂੰ ਮਿਲੀਆਂ ਵੱਡੀ ਗਿਣਤੀ ਦੇ ਵਿੱਚ। ਤੇ ਜੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਟੈਟ ਹੈ ਜਿਹੜਾ ਕਲੀਅਰ ਹੋਇਆ, ਉਸ ਹਿਸਾਬ ਨਾਲ ਦੇਖੀਏ ਤਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੇ ਵਿੱਚ ਲਗਭਗ ਪੰਜ ਸਾਲ ਆ ਜਿਹੜੇ ਇਹ ਇਹਨਾਂ ਦੀ ਜ਼ਿੰਦਗੀ ਦੇ ਵੇਸਟ ਹੋ ਚੁੱਕੇ ਨੇ, ਸਾਥੀ ਬੇਰੁਜ਼ਗਾਰ ਹੋ ਚੁੱਕੇ ਨੇ, ਠੀਕ ਹੈ। ਤੇ ਉਹਨਾਂ ਦੇ ਉੱਪਰ ਫੇਰ ਕੰਡੀਸ਼ਨ ਹੈ ਜਿਹੜੀ ਉਹ ਪਚਵੰਜਾ ਪਰਸੈਂਟ ਦੀ ਲਾਗੂ ਕਰ ਦਿੱਤੀ ਗਈ ਹੈ, ਹਾਲਾਂਕਿ ਉਸ ਟਾਈਮ ਤੇ ਜਿਹੜੀ ਗ੍ਰੈਜੂਏਸ਼ਨ ਦੇ ਵਿੱਚ ਅਸੈਸਮੈਂਟ ਨਹੀਂ ਹੁੰਦੀ ਸੀ। ਸੋ ਇਹ ਸਰਕਾਰ ਦੇ ਰੂਲ ਹੈ, ਇਹ ਸਰਕਾਰ ਪਤਾ ਨਹੀਂ ਜਾਂ ਅਦਾਰੇ ਹੈ ਜਿਹੜੇ ਉਹ ਕਿਸ ਤਰ੍ਹਾਂ ਨਾਲ ਜਿਹੜੇ ਰੂਲ ਬਣਾਉਂਦੇ ਨੇ, ਠੀਕ ਹੈ ਜੀ, ਤਾਂ ਉਹ ਸਰਕਾਰ ਹੀ ਜਾਣਦੀ ਹੈ ਕਿ ਉਹਨਾਂ ਨੂੰ ਫਾਇਦਾ ਹੁੰਦਾ, ਪਰ ਜਿਹੜੇ ਆਮ ਲੋਕ ਨੇ ਜਿਨ੍ਹਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਹੋ ਗਏ ਵੇਟ ਦੇ ਵਿੱਚ, ਉਹਨਾਂ ਦੇ ਲਈ ਇਹ ਬਹੁਤ ਵੱਡਾ ਵੱਡੇ ਪੱਧਰ ਤੇ ਨੁਕਸਾਨਦੇਹ ਹੁੰਦਾ। ਤੇ ਇਸ ਤਰ੍ਹਾਂ ਨਾਲ ਜਿਹੜਾ ਹੈਗਾ ਤੁਸੀਂ ਤੁਹਾਨੂੰ ਇਸ ਸਮੱਸਿਆ ਦੇ ਹੱਲ ਦੇ ਲਈ ਤੁਹਾਨੂੰ ਯੂਨੀਅਨਾਂ ਦਾ ਸਾਥ ਆ ਜਿਹੜਾ ਉਹ ਬਈ ਜ਼ਰੂਰ ਦੇਣਾ ਪਊਗਾ, ਠੀਕ ਹੈ ਜੀ। ਸੋ ਇਹ ਸ਼ਰਤ ਹੈ ਜਿਹੜੀ ਸਪੈਸ਼ਲ ਮਾਸਟਰ ਕੇਡਰ ਦੇ ਵਿੱਚ ਤੇ ਸਪੈਸ਼ਲ ਈਟੀਟੀ ਟੀਚਰ ਦੇ ਵਿੱਚ ਲੱਗ ਚੁੱਕੀ ਹੈ। ਆਉਣ ਵਾਲੇ ਮਾਸਟਰ ਕੇਡਰ ਤੇ ਜੇਕਰ ਈਟੀਟੀ ਦੀਆਂ ਕੋਈ ਵੀ ਕੇਡਰ ਦੀਆਂ ਪੋਸਟਾਂ ਆਉਂਦੀਆਂ ਨੇ ਤਾਂ ਇੱਥੋਂ ਇਹ ਨਿਸ਼ਚਿਤ ਹੋ ਚੁੱਕਿਆ ਕਿ ਸ਼ਰਤ ਹੈ ਜਿਹੜੀ ਪਹਿਲਾਂ ਵੀ ਲੱਗੀ ਹੋਈ ਸੀ, ਠੀਕ ਹੈ, ਪਰ ਹੁਣ ਅਫੀਸ਼ੀਅਲੀ ਆਪਾਂ ਨੂੰ ਦੇਖਣ ਨੂੰ ਮਿਲ ਚੁੱਕੀ ਹੈ। ਸੋ ਇਸ ਤੋਂ ਤੁਹਾਨੂੰ ਜਿਹੜਾ ਹੈਗਾ ਉਹ ਸਰਕਾਰ ਤੋਂ ਆਪਣੀ ਮੰਗ ਮਨਵਾਉਣੀ ਪਊਗੀ। ਤੇ ਸਰਕਾਰ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਜਿਹੜਾ ਇਹ ਮੌਕਾ ਦੇਣਾ ਚਾਹੀਦਾ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਅਸੈਸਮੈਂਟ ਹੀ ਨਹੀਂ ਹੁੰਦੀ ਸੀ, ਠੀਕ ਹੈ। ਜੇ ਪੁਰਾਣੇ ਸਮਿਆਂ ਦੇ ਵਿੱਚ ਕੋਈ ਪੰਜਾਹ ਪਰਸੈਂਟ ਤੇ ਬੈਠਾ ਨੰਬਰ ਲੈ ਕੇ ਜਾਂ ਚੁਰੰਜਾ ਪਰਸੈਂਟ ਤੇ ਬੈਠਾ, ਤਾਂ ਇਹਦਾ ਮਤਲਬ ਇਹ ਹੈ ਕਿ ਡਾਇਰੈਕਟਲੀ ਉਹ ਸੱਤਰ ਤੋਂ ਪਝੱਤਰ ਪਰਸੈਂਟ ਆ ਜਿਹੜੇ ਨੰਬਰ ਲੈ ਰਿਹਾ। ਆਧੁਨਿਕ ਤੌਰ ਦੌਰ ਦੇ ਵਿੱਚ ਉਹ ਸੱਤਰ ਪਝੱਤਰ ਪਰਸੈਂਟ ਵਾਲਾ ਕੈਂਡੀਡੇਟ ਹੈ, ਠੀਕ ਹੈ ਜੀ। ਸੋ ਇਹ ਸੀਗੀ ਜਾਣਕਾਰੀ ਸੋ ਪੋਸਟਾਂ ਦੀ। ਸੋ ਤੁਸੀਂ ਭਾਈ ਜਿਹੜੇ ਵੀ ਅਪਲਾਈ ਕਰ ਸਕਦੇ ਹੋ, ਇਹਨਾਂ ਨੂੰ ਜ਼ਰੂਰ ਕਰੋ, ਠੀਕ ਹੈ, ਤੇ ਤਿਆਰੀ ਵੀ ਜ਼ਰੂਰ ਰੱਖੋ ਆਪਦੀ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਜਾਣਕਾਰੀ ਦੇ ਨਾਲ। Thanks for watching.